ਮੈਂ ਕੰਮ ਤੇ ਲੱਗਾ ਭਾਜੀ, ਹੁਣ ਬਿਮਾਰ ਰਹਿਣਾ ਹੁਣ ਭਾਜੀ ਮੈਂ।
ਤੇ ਭਾਜੀ ਇੱਟਾਂ ਥੱਲੇ ਦਬਾਉਂਦੇ ਹੁੰਦੇ ਆ।
ਭਾਈ ਮੈਂ ਤਾਂ ਆਂਦਾ ਹੀ ਹੁਣ ਅੱਜ ਆਇਆ, ਫਰੈਸ਼ ਲੈ ਲਓ ਆਪਣੇ ਦਾ ਭਾਈ ਯਾਰ। ਆ ਭਾਈ ਨੂੰ ਪਤਾ ਆਪਣਾ, ਮੈਂ ਬਿਮਾਰ ਰਹਿਣਾ। ਆ ਇੱਕ ਦੋ ਲੈ ਉਹਨੇ ਖਾਣ ਨੂੰ ਬਸ।
ਇੱਕ ਦੋ ਲੈ। ਇਹ ਗੰਦ ਪਾਇਆ, ਇਹਨਾਂ ਨੂੰ ਪੁੱਛੋ, ਇਹ ਮੁੰਡਿਆਂ ਨੂੰ ਪੁੱਛੋ, ਇਹ ਸਾਰੀ ਜਨਤਾ ਕੀ ਨਾ।
ਤਾਂ ਦਵਾਈ ਨਹੀਂ, ਦੱਸ ਕਮਾਲ ਹੈ।
ਇਹ ਇੱਕ ਮਿੰਟ, ਇਹ ਇੱਕ ਮਿੰਟ, ਨਹੀਂ ਨਹੀਂ, ਇਹਨਾਂ ਨੂੰ ਵਿਖਾਓ ਪ੍ਰੀਚਾ ਕੀ ਐਵੇਂ ਨਹੀਂ।
ਆ ਬੜੀਜੇ ਤੋਂ ਅਗਲੇ ਨੂੰ ਪਕੜਿਆ, ਐਵੇਂ ਪਕੜ ਲਿਆ।
ਨਹੀਂ ਖਾਂਦੇ ਨਹੀਂ, ਇਹਦਾ ਸਿਰਫ ਸੱਤ ਗ੍ਰਾਮ ਖੂਨ ਹੈਗਾ। ਇਹ ਗੋਲੀਆਂ ਕਿਸੇ ਨੂੰ
ਮਾਤਾ ਜੀ ਇੱਕ ਮਿੰਟ, ਇੱਕ ਮਿੰਟ ਮਾਤਾ ਜੀ, ਇਹ ਝੂਠ ਬੋਲਦੇ ਪਏ ਨੇ ਸਾਰੇ।
ਭਾਵੇਂ ਛੇ ਹਾਂ, ਅਸੀਂ ਖੜੇ ਹਾਂ।
ਸੱਟੀਆਂ ਹੋਣੀਆਂ।
ਸਾਰੇ ਹੈਗੇ ਨੇ, ਮੈਂ ਇਕੱਲਾ ਨਹੀਂ, ਸਾਰੇ ਹੈਗੇ ਨੇ ਇੱਥੇ।
ਇਹ ਨਸ਼ਾ ਨਹੀਂ ਵੇਚਦਾ।
ਨਹੀਂ, ਇਹ ਝੂਠ ਬੋਲਦੇ
ਨਸ਼ਾ ਨਹੀਂ ਵੇਚਦਾ ਜੀ, ਦੱਸੋ।
ਗੱਲ ਸੁਣੋ, ਤੁਹਾਨੂੰ ਪਤਾ ਹੈਗਾ ਤੁਹਾਡਾ ਪੁੱਤਰ ਕਿੱਥੇ ਖੜਾ?
ਹਾਂ, ਉੱਥੇ ਖੜਾ, ਮੈਂ ਛੇ ਵਜੇ ਬਾਹਰ ਛੇ ਵਜੇ ਬਾਹਰ ਕੱਢੇ ਨੂੰ ਦਵਾਈ।
ਘੰਟੇ ਤੋਂ ਹੋ ਗਿਆ ਇੱਥੇ ਖੜਾ।
ਐਵੇਂ ਆਂਟੀ ਤੁਸੀਂ ਨਾ ਪਰਦੇ ਪਾਓ, ਜਿਹੜੀ ਗੱਲ ਏ। ਗਲਤ ਕੰਮ ਜਿਹੜਾ ਮਰਜ਼ੀ ਮੈਂ ਕਰਾਂ, ਗਲਤ ਕੰਮ ਮੈਂ ਸਜ਼ਾ ਭੁਗਤਾਂਗਾ। ਹਾਂ।
ਕੋਈ ਨਹੀਂ ਵੀਰੇ, ਮੇਰਾ ਬੰਦਾ ਤਾਂ ਹੈ ਨਹੀਂ ਸਿਰ ਤੇ।
ਮਾਤਾ ਜੀ, ਮਾਤਾ ਜੀ,
ਤੁਸੀਂ ਲੱਭੇ ਕਰਿਆ ਜੇ।
ਆ ਵੀ ਸਾਰੇ ਜੋੜਦੇ ਹੱਥ ਵੀ ਨਸ਼ੇ ਤੋਂ ਅਸੀਂ ਗੁਪਤ ਰਹੀਏ, ਅਸੀਂ ਨੌਜਵਾਨ ਪੀੜ੍ਹੀ ਆ।
ਨਹੀਂ, ਨਹੀਂ, ਇਹ ਨਸ਼ਾ ਮਹੀਨਾ ਹੋ ਗਿਆ।
ਮਹੀਨਾ ਬੰਦਾ ਮਰਿਆ ਇਸ ਗਲੀ ਦੇ
ਅਸੀਂ ਰਹਿੰਦੇ ਹਾਂ ਇਸ ਚੀਜ਼ ਤੋਂ, ਅਸੀਂ ਨਹੀਂ ਇਹ ਚੀਜ਼ ਕਰਨਾ ਚਾਹੁੰਦੇ ਵੀ ਨਾ ਸਾਡੇ ਜਵਾਕ ਛੋਟੇ ਛੋਟੇ ਨਹੀਂ ਅਜੇ ਤੂੰ ਦੋ ਦੋ ਸਾਲਾਂ ਦੇ ਨੇ, ਅਸੀਂ ਕਿੱਥੇ ਜਾਵਾਂਗੇ ਜੀ? ਇਹ ਮਹੱਲੇ 'ਚ ਸ਼ਰੇਆਮ ਇੱਥੇ ਨਿਕਲ ਸਾਡੀ ਜਨਾਨੀ ਇੱਥੇ ਨਹੀਂ ਅਸੀਂ ਚਾਟ ਲੈਣੀ ਆ ਸਕਦੀ, ਦੱਸੋ।
ਮਾਤਾ ਜੀ, ਮਾਤਾ ਜੀ, ਤੁਸੀਂ ਮਾਤਾ ਜੀ ਗੱਲ ਸੁਣੋ, ਆ ਬੰਦੇ ਇੱਥੋਂ ਦੇ ਲੋਕਲ ਨੇ, ਦੱਸੋ ਵੀ ਹੈਗਾ ਕਿ ਨਹੀਂ ਇਹ ਵੇਚਦਾ?
ਮੈਂ ਕਹਿੰਦਾ ਸ਼ਰੇਆਮ ਵੇਚਦਾ ਜੀ, ਲੈ ਦੱਸ ਕਮਾਲ ਹੈ, ਮੈਂ ਕੱਲਾ ਬੋਲੀ, ਇੱਕ ਬੋਲ ਕੇ ਵਿਖਾਵੇ। ਕੋਈ ਨਹੀਂ ਬੋਲੇਗਾ, ਕੋਈ ਨਹੀਂ ਬੋਲੇਗਾ, ਮੈਂ ਕੱਲਾ ਬੋਲੀ ਨਾ। ਮੇਰਾ ਕਰ ਲਵਾਂ ਜਿਹੜਾ ਕੁਝ ਹੁੰਦਾ ਹੈ।
ਕਿੰਨੇ ਪੱਤੇ ਲੈਣੇ ਨੇ ਬੋਲੋ?
ਮੇਰਾ ਕਰ ਲਵਾਂ ਜਿਹੜਾ ਕੁਝ ਹੁੰਦਾ ਹੈ।
ਮਾਤਾ ਜੀ, ਹੁਣ ਇਹਨਾਂ ਇੱਕ ਮਿੰਟ।
ਮੈਂ ਮੈਂ ਕੋਈ ਨਹੀਂ ਬੋਲਦਾ ਪਿਆ, ਕੋਈ ਬੋਲਦਾ ਪਿਆ? ਕੋਈ ਵੀ ਨਹੀਂ ਬੋਲਦਾ, ਮੈਂ ਕੱਲਾ ਬੋਲੀ ਜਾਂਦਾ।
ਮਾਤਾ ਮੇਰੀ ਗੱਲ ਸੁਣ, ਤੂੰ ਇਹੀ ਗੱਲ ਕਹੀ ਨਹੀਂ ਫਸਾਂਦੇ ਨੇ, ਫਸਾਂਦੇ, ਉਹਨਾਂ ਕੋਲ ਸਬੂਤ ਇਹਨੇ ਪਕੜਿਆ ਤੇ ਉਹਨੂੰ ਐਵੇਂ ਪਕੜ ਲਿਆ ਹੈ?
ਕਮਾਲ ਹੈ। ਹੁਣ ਕੋਈ ਵੀ ਨਹੀਂ ਬੋਲਦਾ, ਮੈਂ ਕੱਲਾ ਬੋਲੀ ਜਾਂਦਾ, ਮੈਂ ਕੀ ਲੈਣਾ? ਮੈਂ ਦਾਰੂ ਪੀਣਾ ਜੀ, ਮੈਂ ਕੱਲੀ ਦਾਰੂ ਪੀਣਾ।
ਸਾਡੀ ਜੇਬ ਚੋਂ ਕੱਢ ਕੇ ਦਿਖਾ।
ਕਿਉਂ ਪੀਣਾ?
ਹੋਏਗਾ ਨਸ਼ਾ ਆਪਣੇ ਇਹਨੂੰ ਮਹੀਨਾ ਹੋ ਗਿਆ।
ਤਾਂ ਇਹਨਾਂ ਦੀ ਰਹਿਮਤ ਹੋਵੇ ਤਾਂ ਮੈਂ ਕਹਿੰਦਾ ਗਰੰਟੀ ਹੈ ਲੋਕੀ ਘਰ ਹੀ ਛੱਡ ਦੇਣਗੇ, ਨਸ਼ਾ ਤਾਂ ਬਹੁਤ ਦੂਰ ਦੀ ਗੱਲ ਹੈਗੀ।
ਮੈਂ ਅੱਜ ਤਾਂ ਹੀ ਆਪ ਨਾਲ ਆਇਆ, ਤੁਹਾਨੂੰ ਡਰਨ ਦੀ ਲੋੜ ਨਹੀਂ। ਤੁਸੀਂ ਨੰਬਰ ਲਓ, ਇਹਨਾਂ ਨੂੰ ਆਪਦਾ ਨੰਬਰ ਦਿਓ ਜੀ।
ਘਰ ਛੱਡ ਜਾਣੇ ਨੇ।
ਨੰਬਰ ਲਓ, ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਮੇਰਾ ਵੀ ਨੰਬਰ ਲਓ, ਇਹਨਾਂ ਤੋਂ ਲਓ। ਕੋਈ ਤੁਹਾਨੂੰ ਧਮਕਾਉਂਦਾ ਹੈ, ਕੋਈ ਮਾੜੀ ਗੱਲ ਕਰਦਾ, ਸਾਨੂੰ ਦੱਸੋ, ਅਸੀਂ ਨਾਲ ਖੜੇ ਹਾਂ ਤੁਹਾਡੇ।
ਨਹੀਂ ਨਹੀਂ, ਮਲਕੀਤ ਭਾਈ ਦੀ ਤਾਂ ਅਸੀਂ ਤਾਰੀਫ ਕਰਨਾ ਜੀ, ਇਹ ਤਾਂ ਦੱਬ ਕੇ ਰੱਖਦੇ ਨੇ ਕੰਮ। ਇਹਨਾਂ ਨੇ ਤਾਂ ਮੇਰੇ ਸਾਹਮਣੇ ਦਸ ਵਾਰੀ ਡੰਡੇ ਮਾਰੇ ਨੇ, ਅਸੀਸ ਭਾਜੀ ਨਾਲ ਹੁੰਦੇ ਨੇ, ਪਰ ਇਹ ਉਹ ਸ਼ਰਮ ਹੋਏ।
ਮੇਰਾ ਨੰਬਰ ਲਓ, ਸਤਾਨਵੇਂ ਅੱਠ ਸੌ ਤੇਰਾਂ ਸਤਾਨਵੇਂ ਅੱਠ ਸੌ ਤੇਰਾਂ ਸਤੱਤਰ ਸੱਤ ਸੌ ਦਸ। ਮਿਸ ਕਾਲ ਕਰ ਦਿਓ, ਆਪਦਾ ਮੈਸੇਜ ਕਰ ਦਿਓ ਨਾਮ, ਮੈਂ ਮੈਂ ਤੁਹਾਡਾ ਨੰਬਰ ਕਰ ਲੈਣਾ ਸੇਵ। ਤੁਹਾਨੂੰ ਡਰਨ ਦੀ ਲੋੜ ਨਹੀਂ, ਆਪਾਂ ਰਲ ਮਿਲ ਕੇ ਹੁਣ ਖਤਮ ਕਰੀਏ।
ਇੱਥੇ ਹੁੰਨੇ ਆ ਸਾਰਾ ਦਿਨ, ਸਾਡਾ ਉਹਨਾਂ ਘਰ ਆ ਹੈਗਾ ਆ, ਸਾਡੀ ਰੇੜੀ ਖੜੀ ਜੀ। ਅਸੀਂ ਤਾਂ ਫਿਰ ਵਾਰੀ ਵਾਰੀ ਕਿਹਨੂੰ ਹੱਥ ਜੋੜੀ ਤੇ ਕਿਹਨੂੰ ਨਾ ਪਜਾਨੇ ਆ ਪੈਂਦੇ ਆ। ਫਿਰ ਕਹਿੰਦੇ ਆ, ਭਰਾਵਾ ਸਾਡੀ ਰੇੜੀ ਛੱਡ ਜਾਓ, ਦੋਈ ਮਰਾਓ।
ਗੱਲ ਹੋਰ ਪੈਂਦੇ ਅਗਲੇ।
ਗੱਲ ਪੈਂਦੇ ਨੇ ਵੀਰੇ, ਫਿਰ ਕਿੰਨਾ ਕਿੰਨਾ ਨਾਲ ਲੜਾਈ ਲੜਾਂਗੇ ਪਰਿਵਾਰਾਂ ਵਾਲੇ ਬੰਦੇ ਹੈਗੇ ਆ, ਲੜ
ਤੁਸੀਂ ਯਾਰ ਹੁਣ ਮੈਨੂੰ ਫੋਨ ਮੈਂ ਆਪ ਹੁਣ ਆਇਆ ਠੀਕ ਹੈ ਨਾ, ਆਪਾਂ ਨਸ਼ਾ ਖਤਮ ਕਰਨਾ।
ਮੈਂ ਮੈਂ ਕਹਿੰਦਾ ਨਜ਼ਾਰਾ ਬਣ ਦਿਓਗੇ ਕੁੱਲ ਮਿਲਾ ਕੇ ਨਾ ਅਸੀਂ ਬਹੁਤ ਖੁਸ਼ ਹੈਗੇ ਆ, ਜਿਹੜਾ ਸੀਐਮ ਸਾਹਿਬ ਨੇ ਕੰਮ ਕੀਤਾ ਨਾ ਨਸ਼ੇ ਵਾਲਾ, ਮੈਂ ਕਹਿੰਦਾ ਨਜ਼ਾਰੇ ਬਣ
ਜੀ। ਇਹ ਦੁਕਾਨਦਾਰ ਹੈਗੇ ਨੇ।
ਯਾਰ ਮੇਰੀ ਗੱਲ ਸੁਣੋ ਵੀਰ, ਮੈਂ।
ਅਸੀਂ ਬੜੇ ਖੁਸ਼ ਆ ਯਾਰ।
ਬਾਈ ਬਾਈ ਸੁਣੋ ਯਾਰ, ਤੁਹਾਨੂੰ ਕਿਸੇ ਨੂੰ ਡਰਨ ਦੀ ਲੋੜ ਨਹੀਂ।
ਹਾਂਜੀ। ਨਹੀਂ ਨਹੀਂ, ਡਰਨਾ ਕਾਹਦਾ ਭਾਜੀ?
ਮੈਂ ਅੱਜ ਆਪ ਆਇਆ ਨਾ, ਮੈਨੂੰ ਸ਼ਿਕਾਇਤ ਆਈ ਸੀ ਇੱਥੇ ਆ ਇਹੋ ਜਿਹਾ ਕੰਮ ਕਰਦੇ ਪਏ ਨੇ।
ਨਹੀਂ ਹੈਗਾ ਤਾਂ ਬਹੁਤ ਬੁਰਾ ਹਾਲ ਹੈ ਭਾਜੀ, ਬਹੁਤ ਬਹੁਤ ਬੁਰਾ ਹਾਲ ਹੈ।
ਪੁਲਿਸ ਨੂੰ ਨਾਲ ਲੈ ਕੇ ਆਇਆ। ਇਹ ਇਹ ਖੜਾ ਸੀ ਇੱਥੇ, ਜੋ ਵੀ ਇਹਨਾਂ ਨੇ ਅਫਸਰਾਂ ਨੇ ਇਹਨੂੰ ਚੈੱਕ ਕੀਤਾ, ਕੋਈ ਗੋਲੀਆਂ ਨਿਕਲ ਜਿਹੜਾ ਵੀ ਹੈਗਾ। ਹੋਰ ਵੀ ਦੱਸੋ ਕਿਹੜੇ ਨੇ, ਭਾਵੇਂ ਕੋਈ ਨਸ਼ਾ ਖਤਮ ਕਰਾਂਗੇ। ਇਹੋ ਜਿਹੇ ਨੌਜਵਾਨਾਂ ਨੂੰ ਜਿਹੜੇ ਸਾਡੇ ਨਾਲ ਨੇ, ਨੌਜਵਾਨਾਂ ਦੀ ਸਾਨੂੰ ਲੋੜ ਹੈ। ਜੋ ਅੱਜ ਇਹਨਾਂ ਨੇ ਸਾਥ ਦਿੱਤਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਸਾਰਿਆਂ ਦਾ। ਅੱਜ ਇਹ ਸਾਰੇ ਨੌਜਵਾਨ ਹੀ ਨੇ ਜੋ ਅੱਜ ਇੱਥੇ ਨਸ਼ਾ ਵੇਚਣ ਵਾਲਿਆਂ ਨੂੰ ਜੇ ਫੜਿਆ ਪੁਲਿਸ ਨੇ, ਜੇ ਇੱਥੇ ਆ ਕੇ ਅਸੀਂ ਉਹਨਾਂ ਨੂੰ ਜੇ ਪੁਲਿਸ ਨੇ ਕਾਰਵਾਈ ਕੀਤੀ ਹੈ, ਇਹਨਾਂ ਸਾਰਿਆਂ ਦੇ ਵਿੱਚੋਂ ਹੀ ਸਾਨੂੰ ਇਨਫੋਰਮ ਕੀਤਾ ਗਿਆ ਔਰ ਇੱਥੇ ਆ ਕੇ ਅਸੀਂ ਜਿਹੜੇ ਨੌਜਵਾਨ ਇੱਥੇ ਨਸ਼ੇ ਜੋ ਵੀ ਉਹ ਨਸ਼ੀਲੇ ਪਦਾਰਥ ਉਹਨਾਂ ਕੋਲ ਸੀਗੇ, ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ ਹੈ ਔਰ ਉਹਨਾਂ ਨੂੰ ਜਿਹੜਾ ਥਾਣੇ ਲਿਜਾ ਕੇ ਹੁਣ ਕਾਰ ਬਣਦੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ। ਪਰ ਮੈਂ ਧੰਨਵਾਦ ਕਰਦਾ ਨੌਜਵਾਨਾਂ ਦਾ ਜਿਨ੍ਹਾਂ ਨੇ ਇੱਕ ਠੋਕ ਕੇ ਜਿਹੜਾ ਸਾਨੂੰ ਦੱਸਿਆ ਔਰ ਪੁਲਿਸ ਨੂੰ ਇਨਫੋਰਮ ਕੀਤਾ, ਔਰ ਇਹਨਾਂ ਦੀ ਜਿਹੜੀ ਮੈਂ ਸਮਝਦਾ ਸ਼ਲਾਘਾ ਬਣਦੀ ਹੈ ਜੋ ਇਹਨਾਂ ਨੇ ਹੌਸਲਾ ਵਿਖਾਇਆ ਹੈ। ਤੇ ਮੈਂ ਇਹਨਾਂ ਨੌਜਵਾਨਾਂ ਦੇ ਨਾਲ ਖੜਾ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਡੇ ਵੱਲ ਕੋਈ ਵੇਖਦਾ ਨਹੀਂ। ਜੇ ਕੋਈ ਤੁਹਾਡੇ ਵੱਲ ਕੋਈ ਧਮਕੀ ਦਿੰਦਾ, ਤੁਹਾਨੂੰ ਕੋਈ ਧਮਕਾਉਂਦਾ ਤਾਂ ਮੈਨੂੰ ਦੱਸਣਾ ਹੈ, ਸਾਡੇ ਤੋਂ ਬੁਰਾ ਫਿਰ ਕੋਈ ਨਹੀਂ ਹੋਊ।
ਮੈਂ ਇਹ ਕਹਿੰਦਾ ਵੀ ਜਿਵੇਂ ਆਂਟੀ ਜੀ ਬੋਲ ਕੇ ਇੱਥੇ ਗਏ ਨੇ, ਕੱਲ ਨੂੰ ਮੇਰੇ ਤੋਂ ਕੋਈ ਐਕਸ਼ਨ ਆਉਂਦਾ ਤਾਂ ਫਿਰ
ਮੈਂ ਬੈਠਾ ਜੀ।
ਬਸ ਠੀਕ ਹੈ ਜੀ।
ਨਹੀਂ ਯਾਰ,
ਤੁਸੀਂ ਘਬਰਾਉਣਾ ਨਹੀਂ।
ਬਸ ਠੀਕ ਹੈ, ਓਕੇ ਜੀ। ਮੈਂ ਜਿਵੇਂ ਬੋਲਿਆ ਕੋਈ ਨਹੀਂ ਬੋਲਿਆ ਜੀ, ਕੋਈ ਨਹੀਂ ਬੋਲਿਆ।
ਲੋਕ ਤੁਹਾਡੇ ਨਾਲ ਨੇ।